ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬੀਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪਰਤੀ ਪਾਰਾ हमरे दुष्ट सपह तुम का बहु आप हाथ दे दाव सुखी परिवार सेवक सिख सपै करा मोर अच्छा कर कर पूर्ण हो है हमारी आशा तुर्क जन की रह कोई तुम्हें न त्याऊ जो बर चाहूं सो तुम ते पाऊं सेवक सिख हमारे तारिय है चुन चुन सत्र हमारे मारिय है ਆਪ ਹੱਥ ਦੇ ਮੁਝ ਪਰਿਆ ਬਨ ਕਰ ਕਾ ਤਰਾਸ਼ ਨਿਵਰਿਆ ਹੂ ਜੋ ਸੁਦਾ ਹਮਾਰੇ ਪ੍ਰਸਾ ਸ੍ਰੀ ਅਸਤੁਰ ਜੋ ਕਰ ਘਰਾਚਾ ਰਾਖ ਲੈ ਹੋ ਮੌ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦਿਨ ਭੰਦ ਦੁਸ਼ਟਨ ਕੇ ਹੰਤਾ ਆਤਮਾ ਪਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸੁਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜੈਸ਼ਣ ਉਪਜਾਇਓ ਆਦ ਅੰਤ ਇੱਕੇ ਅਵਤਾਰਾ ਸੋਏ ਗੁਰੂ ਸਮਝਹਿ ਹਮਾਰਾ ਨਮਸਕਾਰ ਤਸਹੀ ਕਹ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸਿਵ ਕਨ ਕਉ ਸਿਵ ਬਨ ਸੁਖ ਦੇਆ ਸਤਰਨ ਕਉ ਪਰਮ ਬਦ ਕੀਓ ਕਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੇ ਤੈ ਕੁੰਤਰ ਅਸਥੁਲਾ ਸਪਰਿ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਇ ਤੈ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਟ ਕੇ ਪੜਪਟ ਕੀ ਜਾਣੈ ਜਾਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਪਾਰਾ ਜਾਵੇ ਆਕਰਖ ਕਰਤੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੈਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭੇ ਤੇਰੇ ਤਿਨ ਰਾਲਮ ਜਾਨਤ ਬੇਦ ਭੇਤ ਅਰ ਆਲਮ ਨਰੰਕਾਰ ਨਰਮਕਾਰ ਨਰਲੰਬ ਆਦ ਨੀਲ ਨਾਦ ਸੰਬਤਾਂ ਕਾ ਮੂਹਣ ਉਚਾਰਤ ਪੈਦਾ ਜਾਤ ਕੋ ਪੇਵਨਾ ਪਾਵਤ ਬੇਦਾ ਤਾ ਤੰਕੋ ਕਰਪਾਹਨ ਅਨੁਮਾਨਤ ਮਹਾਮੂੜਕਿਸ਼ ਭੇਦ ਨ ਜਾਣਤ ਮਹਾਦੇਵ ਕਉ ਕਹਿ ਤ ਸਦਾ ਸ਼ਿਵ ਅਨੰਕਾਰਿਕਾ ਚਿਨਤ ਨਹਿ ਪੇਵਿਆ ਆਪਨੇ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੁਹ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨੂਪਸ ਰੂਪਾ ਰੰਕ ਭਿਉਰਾ ਵਖੇ ਭੂਪਾ आंडज जहेर जस से तुझ केने उत्पन्न खान भर रचे देने कहौं फूल राजा है बैठा कहौं समट पयो शंकर कैठा शीघ्र सृष्टि दिखाई चंपव या याद जुगाद स्वरूप सिंह पब रक्षा मेरी तुम करो सिख उबार असिख शंकर दुष्ट जते उठवत उत्पाता उठ शकल मलयश कर औरण काता जे आतुर तव सरने परै तिन कै दुष्ट दुख्त है मरे पुर्ख जमन पग परै ति हारे तिन कै तुम शंकर सुतार संजो कल कौ इक बार त आए है ताके काल निकटन है एह रक्षा होए ताहे सब काला दुष्टरिष्ट तरह त काल कृपा दृष्ट तन जाहे न हर हो ताके ताप तनक मो हर हो सिद्ध कर्म सब होए दुष्ट शाश्वत सकना कोई एक बार दिन तमे संसारा काल पास्ते त्यों बराज नर नाम तिहारो कहा दद दुष्ट दुख ते रहा खड्ग केत में शरण तिहारी आप हाथ द रहो बारी सुरब ठोरम हो सहाय दुष्ट दुख ते ले हो बचाई सतनाम श्री वाहेगुरु साहिब जी चौपाई साहिब एक ओंकार श्री वाहेगुरु जी की फतह है पांच शही दशमी कबेओ बाच बिनती चौपाई हमरे करो हाथ दए रक्षा पूर्ण होए चित की इच्छा तव चरणन मन रह हमारा अपना जान करो प्रति पार हमरे दुष्ट सपै तुम कब हो आप हाथ दए मोहिं चव सुखि बसै मोरो परिवार सेवक सिख सपै करतार ਮੋ ਰਚਾ ਨਿਜ ਕਰਦਾ ਕਰਿਆ ਸਭਨ ਕੋ ਆਲਸ ਕਰਿਆ ਪੂਰਨ ਹੋਏ ਹਮਾਰੀ ਆਸਾ ਤੁਰਪਜਨ ਕੀ ਰਹੇ ਪਿਆਸਾ ਤੁਮਹਿ ਸਾਡੇ ਕੋਈ ਅਵਰ ਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿ ਹੈ ਤੁਨ ਤੁਨ ਸੱਤਰ ਹਮਾਰੇ ਮਾਰਿ ਹੈ ਆਪ ਹੱਥ ਦੇ ਮੁਝ ਪਰਿਆ ਮਨ ਕਰ ਕਾ ਤਰਾਸ਼ ਨਿਵਰਿਆ ਹੂ ਜੋ ਸੁਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰ ਘਰ ਰਚਾ राख ले हो मोरा खनहारे साहेब संत सहाय प्यारे दिन बंद दुष्ट के हंता तुम परी चतुर्दश कंता काल पाए ब्रह्मा बपतरा काल पाए स्वजू अवतरा काल पाए कर बिष्ण प्रकाशा सकल काल का की आत्मा सा जवन काल जोगी शिव की ओ वेदराज ब्रह्मा ज्योति ओ काल सब लोक सुवारा नमस्कार है तह महाराज वनकार सब जगत बनायो देव तत जशन उपजायो आद अंत एक अवतार सोए गुरु समझै हमारा नमस्कार तसहि कह मारे सकल प्रजा जन आप सवारे शिव कण कौ शिव विनु सुख दिया सत्रन कौ परम वद कियो काट-काट के अंतर के जानत भले बुरे की पीर पहचानत चीटे त कुंतर असुला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचाने काट कट के पट पट के जाने जाबुद कर करा करतारा प्रजा धर तब देह पारा जावे आकर कर करत हो कबहु तुम मैं मिलत देह धर सब हूं जैते बदन श्रेष्ठ सब धारय आप अपने बोझ उचारय तुम सभी तेरे त्रिनराल अनजानत वेद भेद पर आल ਨਰੰਕਾਰ ਨਿਰਭਕਾਰ ਨਰਲੰਭ ਆਦ ਨੀਲ ਨਾਦ ਸੰਭ ਤਾ ਕਾ ਮੂੜ ਚਾਰਤ ਪੈਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨਾ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿਨਤ ਨਹਿ ਪੇਵਿਆ ਪਪਨੇ ਬੁਧ ਹੈ ਜੇਤੀ ਬਰਨਤ ਭਿਨ ਭਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਿਉ ਰਵ ਖੇ ਭੂਪਾ ਅੰਡ ਜ ਜੇਰ ਜ ਸੇਤ ਜ ਕੀਨੇ ਉਤਪੁਜ ਖਾਨ ਵਹੁ ਰਾਚ ਦੇਨੇ ਕਹਉ ਫੂਲ ਰਾਚਾ ਹਰ ਬੈਠਾ ਕਹਉ ਸਮਟ ਪਿਉ ਸ਼ੰਕਰੇ ਕੈਠਾ ਸੇਗਰੇ ਸ੍ਰਿਸ਼ਟ ਦੇਖਾਇ ਅਚੰ ਪਵ ਆਦ ਜੁਗਾਦ ਸਰੂਪ ਸੇ ਅੰਪਵ ਵਰ ਅਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟ ਜਤੇ ਉਠਵਤ ਉਤਪਾਤਾ सकल मलेश कर औरण काता जे असुर तव सरने परै तिनके तुष्ट दुख्त है मरे पुर्ख जमन पग परै ति हारे तिनके तुम शंकर स्वतार जो कल्को इक बार त आए है ताके काल निकटन है एह रक्षा होए ताहे शुभ काला दुष्ट रिष्ट तरै तत काला कृपा दृष्ट तन जाहे नहर हो ताके ताप तनक मोहर हो रिद्ध कर्मो शुभ होए दुष्ट शैश्वस कह ना कोई एक बार दिन तुम्हें संपारा काल पास्ते तायो बराज नर नाम तिहारो कहा दद दुष्ट दुख ते रहा खड्ग केत में शरण तिहारी आप हाथ दए देहो बारी सुरब ठोर मोह सहाय दुष्ट दुख तेले ह बचाई सतनाम श्री वाहेगुरु साहिब जी चौपाई साहिब एक ओंकार श्री वाहेगुरु जी की फतह है પાત શહી દશમી કબેઓ બાચ બનતી ચોપઈ हमरे करो हाथ दै रचा पूर्ण होए चित की इच्छा तव चरणन मन रह हमारा अपना जान करो प्रति पारा हमरे दुष्ट سپએ તમ કબહો આપ હાથ દે મોહિમ ચાવ સુખਿબ સમોર ઓરે વારા સેવક સખ سپએ કરતારા ਮੋ ਰਚਾ ਨਿਜ ਕਰਦਾ ਕਰਿਆ ਸਭਨ ਕੋ ਵਾਟ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪੁ ਜਨ ਕੀ ਰਹਿ ਪਿਆਸਾ ਤੁਮਹਿ ਸਾਡੇ ਕੋਈ ਅਵਰ ਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿ ਹੈ ਤੁਨ ਤੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਪਰਿਆ ਮਨ ਕਲ ਕਾ ਤਰਾਸ਼ ਨਿਵਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸੁਰ ਜੂ ਕਰ ਘਰ ਰਚਾ राख ले हो मो राखन हारे साहिब संत साहिब प्यारे दिन बंद दुष्टन के हंता आत्मा परे चतुर्दश कंता काल पाए ब्रह्मा अवतारा काल पाए शिवजू अवतारा काल पाए कर बिष्णु प्रकाश सा सकल काल का के आत्मा सा जवन काल जोगी शिव कियो वेदराज ब्रह्मा जूतियो जवन काल सब लोक सवारा नमस्कार है ताहि महाराज मनकार सब जगत बनायो देव दैत जशन उपजायो आत् अंत एक अवतार सोए गुरु समझै हमारा नमस्कार तसहि कह मारे सकल प्रजाजन आप सवारे शिव कण कौ शिव विनु सुख देया सत्रन कौ पदम वद कियो काट काट के अंतर के जानत भले बुरे की पीर पहचानत चिति ते कुंतर अस्तुला सपर कृपा दृष्ट कर फूला ਸੰਤਨ ਦੁਖ ਪਾਏ ਤੈ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਾ ਬੁੱਧ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਪਾਰਾ ਜਬ ਆ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੈ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੇ ਤੇ ਰਹਿਤ ਨਿਰਾਲਮ ਜਾਣਤ ਬੇਦ ਪੇਤ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਾ ਕਾ ਮੂਹਣ ਉਚਾਰਤ ਪੈਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਿਰਪਾਹ ਅਨੁਮਾਨਤ ਮਹਾਮੂੜ ਕੁਛ ਭੇਦ ਨਾ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਿਨਤ ਨਹਿ ਪੇਵ ਆਪ ਆਪਣੇ ਬੁਧ ਹੈ ਜੇਤੀ ਬਰਨਤ ਭਿਨ ਭਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਇਹ ਵਿਦਯ ਸਜਾ ਪ੍ਰਥਮ ਸੰਸਾਰਾ ਇੱਕੈ ਰੂਪਾ ਨੂ ਪਸ ਰੂਪਾ ਰੰਖ ਪਿਉ ਰਵਖੇ ਫੂਪਾ ਅੰਡਜ ਜਿਹ ਜਸੇ ਤੁਜਕੇ ਨੇ ਉਤਪਜ ਖਾਨ ਬਹੁਰ ਰਾਚ ਦੇਨੇ ਕਹਉ ਫੂਲ ਰਾਚਾ ਬੈਠਾ ਕਹਉ ਸੰਮਟ ਪਿਉ ਸ਼ੰਕਰ ਇਕੈਠਾ ਸੇਗਰੇ ਸ੍ਰਿਸ਼ਟ ਦਿਖਾਇਆ ਚੜ ਬਵ ਆਦ ਜੁਗਾਦ ਸਰੂਪ ਸਿਯੰਪਵ ਬਰ ਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅ ਸਿਖ ਸ਼ੰਕਰ ਦੁਸ਼ਟ ਜਤੇ ਉਠਵਤ ਉਤਪਾਤਾ सकल मलेश कर औरण काता जे अस्तुर तव सरनी परै तिनके दुष्ट दुख्त है मरे पुर्ख जमन पग परै तिहारे तिनके तुम शंकर स्वतार जो कल्को इक बार त आए है ताके काल निकटन है ए रक्षा होए ताहे सब काला दुष्टरिष्ट तरह त काल कृपा दृष्ट तन जाहे नहर हो ताके ताप तनक मोहर हो रिद सिद्ध कर्म शुभ होए दुष्ट शैश्वस कह ना कोई एक बार दिन तुम संसारा काल पास्ते तायो बराज नर नाम तिहारो कहा दद दुष्ट दुख ते रहा खड्ग केत में शरण तिहारी आप हाथ दहिओ बारी सुरब ठोर मोह सहाय दुष्ट दुख तेले हो बचाई सतनाम श्री वाहेगुरु साहिब जी चौपाई साहिब एक ओंकार श्री वाहेगुरु जी की फतह है पांच शहे दशमे कबे ओ बाच बिनती चौपाई हमरे करो हाथ दए रक्षा पूर्ण होए चित की इच्छा तब चरणन मन रह हमारा अपना जान करो प्रति पारा हमरे दुष्ट सपै तुम कब हो आप हाथ दए मोहिं चाव सुखि बसे मोर परिवार सेवक सिख सपै करतार ਮੋ ਰਚਾ ਨਿਜ ਕਰਦਾ ਕਰਿਆ ਸਭਨ ਕੋ ਵਾਟ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪੁ ਜਨ ਕੀ ਰਹੈ ਪਿਆਸਾ ਤੁਮਹਿ ਸਾਡੇ ਕੋਈ ਅਵਰ ਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿ ਹੈ ਚੁਣ ਚੁਣ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਪਰਿਆ ਮਨ ਕਰ ਕਾ ਤਰਾਸ਼ ਨਿਵਰਿਆ ਹੂੰ ਜੋ ਸੁਦਾ ਹਮਾਰੇ ਪਸਾ ਸ੍ਰੀ ਅਸਤੁਰ ਜੂ ਕਰ ਘਰ ਆਚਾ राख ले हो मो राख नहारे साहेब संत सहाय साहे प्यारे दिन बंद दुष्टन के हंता तुम परि चतुर्दश कंता काल पाए ब्रह्मा बपतरा काल पाए स्वजू अवतरा काल पाए कर प्रकाश प्रकाशा सकल काल का की आत्मा सा जवन काल जोगी शिव की ओ वेदराज ब्रह्मा ज्योति ओ जवन काल सब लोक सुबारा नमस्कार है ताहि महाराज मनकार सब जगत बनायो देव दैत जशन उपजायो आद अंत एक अवतार सोए गुरु समझै हमारा नमस्कार तसहि कह मारे सकल प्रजाजन आप सवारे शिव कण कौ शिवमन सुख देया सत्रन कौ परम वद कियो काट काट के अंतर के जानत भले बुरे की पीर पहचानत चीटे तें कुंतर अस्तुला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचाने काट गट के पट पट के जाने जाबुद कर करा कर आ करतारा प्रजा धर तब देह पारा जावे आकर करत हो कबहु तुम मैं मिलत देह धर सब हूं जैते बदन श्रेष्ठ सब थारे आप अपने बोझ उचारै तुम सभी तेरे तिनाल जानत वेद पे हर आल ਨਰੰਕਾਰ ਨਿਰਭਕਾਰ ਨਰਲੰਭ ਆਦ ਨੀਲ ਨਾਦ ਸੰਬਤਾਂ ਕਾ ਮੂਹਣ ਚਾਰਤ ਪੈਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਿਰਪਾਹ ਅਨੁਮਾਨਤ ਮਹਾਮੂੜ ਕੁਛ ਭੇਦ ਨਾ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿਨਤ ਨਹਿ ਪੇਵਿਆ ਆਪ ਆਪਣੇ ਬੁਧ ਹੈ ਜੇਤੀ ਬਨਨਤ ਭਿੰਨ ਭਿੰਨ ਤੁਹਿ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਵ ਖੇ ਭੂਪਾ ਅੰਡ ਜ ਜੇਰ ਜ ਸੇਤ ਜ ਕੀਨੇ ਉਤਪੁਜ ਖਾਨ ਵਹੁਰ ਰਾਚ ਦੇਨੇ ਕਹਉ ਫੂਲ ਰਾਚਾ ਹੈ ਬੈਠਾ ਕਹਉ ਸਮਟ ਪਿਓ ਸ਼ੰਕਰ ਕੈਠਾ ਸੇਗਰੇ ਸ੍ਰਿਸ਼ਟ ਦੇਖਾਇ ਅਚੰ ਭਵ ਆਦ ਜੁਗਾਦ ਸਰੂਪ ਸੇ ਅੰਪਵ ਵਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟ ਜਤੇ ਉਠਵਤ ਉਤਪਾਤਾ सकल मलेश कर औरण काता जे असुर तव सरनि परै तिनके दुष्ट दुष्ट है मरे पुर्ख जमन पग परै तिहारे तिनके तुम शंकर सुतार जो कल्को एक बार ते आए है ताके काल निकटन है ए रक्षा होए ताहे सब काला दुष्ट रिष्ट तरह ततकाला कृपा दृष्ट तन जाहे नरहौ ताके ताप तनक मोहर होए त सिद्ध कर्मो शुभ होए ਦੁਸ਼ਟ ਸਾਸਵਸ ਕੈ ਨ ਕੋਈ ਇੱਕ ਵਾਰ ਦਿਨ ਤਮੈ ਸੰਪਾਰਾ ਕਾਲ ਪਾਸਤੇ ਤੈਉ ਬਾਰਾਜ ਨਰ ਨਾਮ ਤਿਹਾਰੋ ਕਹਾ ਦਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਣ ਤਿਹਾਰੀ ਆਪ ਹਾਥ ਦੇਹੋ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਹਿਵਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰਛਾ ਪੂਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਬ ਹੋ ਆਪ ਹਾਥ ਦੇ ਮੋਹਿ ਮਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਪੈ ਕਰਤਾਰਾ ਮੋ ਰਚਾ ਨਿਜ ਕਰਦਾ ਕਰਿਆ ਸਭਨ ਕਉ ਆਲਸ ਗਰਿਆ ਪੂਰਨ ਹੋਏ ਹਮਾਰੀ ਆਸਾ ਤੁਰਪੁ ਜਨ ਕੀ ਰਹੈ ਪਿਆਸਾ ਤੁਮਹਿ ਸਾਡੇ ਕੋਈ ਅਵਰ ਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਪਰਿਆ ਮਨ ਕਲ ਕਾ ਤਰਾਸ਼ ਨਿਵਰਿਆ ਹਉ ਜੋ ਸੁਦਾ ਹਮਾਰੇ ਪਸਾ ਸ੍ਰੀ ਅਸੁਰ ਜੂ ਕਰ ਘਰ ਰਚਾ ਰਾਖ ਲਹਿੋ ਮੋ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦਿਨ ਭੰਦ ਦੁਸ਼ਟਨ ਕਹਿ ਹੰਤਾ ਆਤਮਾ ਪਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਵਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਤਕਲ ਕਾਲ ਕਹ ਕਿ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ नमस्कार है तह महाराज वनकाल सब जगत बनायो देव दैत जयशुन उपजायो आद अंत एक अवतार सोए गुरु समझै हमारा नमस्कार तसे ही कह मारे सकल प्रजा जन आप सवारी शिव कण कौ शिवभनु सुख दिया सत्रन कौ परम वद कियो काट-कट के अंतर की जानत भले बुरे की पीर पहचानत चीटे ते कुंतर अस्तुला सब कृपा दृष्ट कर फूला संतन दुख पाएते दुखे सुख पाए साधने के सुखे एक एक की पीर पहचाने काट गट के पट पट की जाने जबुद जा कर करा कृतारा कर प्रजा धर तब देह पारा जब आ कर ख करत हो कबहु तुम मैं मिलत देह धर सब हूं जैते बदन श्रेष्ठ सब धारय आप अपने बोझ उचारय तुम सभी तेरे त्रिनारल जानत वेद पे पर आल ਨੰਕਾਰ ਦਰੰਕਾਰ ਨਰਲੰਭ ਆਦ ਨੀਲ ਨਾਦ ਸੰਬਤਾਂ ਕਾ ਮੂੜ ਚਾਰਤ ਪੈਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਂ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਸ਼ ਭੇਦ ਨਾ ਜਾਣਤ ਮਹਾ ਦੇਵ ਕਉ ਕਹਿਤ ਸਦਾ ਸ਼ਿਵ ਦਰੰਕਾਰ ਕਾ ਚਿਨਤ ਨਹਿ ਪੇਵਿਆ ਪਪਨੇ ਬੁਧ ਹੈ ਜੇਤੀ ਬਰਨਤ ਭਿਨ ਭਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦਯ ਸਜਾ ਪ੍ਰਥਮ ਸੰਸਾਰਾ ਇੱਕੈ ਰੂਪਨ ਉਪਸਰੂਪਾ ਰੰਕ ਭਿਉ ਰਵਖੇ ਭੂਪਾ ਅੰਡਜ ਜੇਰ ਜਸੇ ਤੁਜਕੇ ਨੇ ਉਤਪਜ ਖਾਨ ਬਹੁਰ ਰਾਚ ਦੇਨੇ ਕਹਉ ਫੂਲ ਰਾਚਾ ਬੈਠਾ ਕਹਉ ਸੰਮਟ ਪਿਉ ਸ਼ੰਕਰੇ ਕੈਠਾ ਸੇਗਰੇ ਸ੍ਰਿਸ਼ਟ ਦਿਖਾਇਆ ਚੜ ਭਵ ਆਦਿ ਜਗਾਤ ਸਰੂਪ ਸਿਯੰਪਵ ਬਰ ਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅ ਸਿਖ ਸ਼ੰਕਰੋ ਦੁਸ਼ਟ ਜਤੇ ਉਠਵਤ ਉਤਪਾਤਾ सकल मलेश कर औरण काता जे अस्तुज तव सरने परै तिन कै दुष्ट दुख्त है मरे पुर्ख जमन पग परै ति हारे तिन कै तुम शंकर स्वतार जो कल्को इक बार त आए है ताके काल निकटन है एह रक्षा होए ताहे शुभ काला दुष्ट रिष्ट तरेत तिकाला कृपा दृष्ट तन जाहे नहर हो ताके ताप तनक मोहर हो रिद्ध कर्मो शुभ होए ਦੁਸ਼ਟ ਸਿਆਸਵਸ ਕਹਿਣਾ ਕੋਈ ਇੱਕ ਵਾਰ ਦਿਨ ਤਮੈ ਸੰਪਾਰਾ ਕਾਲ ਪਾਸਤੇ ਤੈਉ ਬਾਰਾ ਜਿ ਨਰ ਨਾਮ ਤਿਹਾਰੋ ਕਹਾ ਦਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਣ ਤਿਹਾਰੀ ਆਪ ਹਾਥ ਦੈ ਦੇਹੋ ਬਾਰੀ ਸਰਬ ਥੋਰ ਮੋਹ ਸਹਾਈ ਦੁਸ਼ਟ ਦੋਖ ਤੇਲੇ ਹਵਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਬ ਹੋ ਆਪ ਹਾਥ ਦੇ ਮੋਹਿ ਮਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਪੈ ਕਰਤਾਰਾ ਮੋ ਰਛਾ ਨਜ ਕਰਦਾ ਕਰਿਆ ਸਭਨ ਕੋ ਵਾਟ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹਿ ਪਿਆਸਾ ਤੁਮਹਿ ਸਾਡੇ ਕੋਈ ਅਵਰ ਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿ ਹੈ ਤੁਨ ਤੁਨ ਸੱਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝ ਪਰਿਆ ਮਨ ਕਰ ਕਾ ਤਰਾਸ਼ ਨਿਵਰਿਆ ਹੂ ਜੋ ਸੁਦਾ ਹਮਾਰੇ ਪ੍ਰਸਾ ਸ੍ਰੀ ਅਸਤੁਰ ਜੂ ਕਰ ਘਰ ਰਛਾ ਰਾਖਨੋ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦਿਨ ਬੰਦ ਦੁਸ਼ਟਨ ਕਹਿ ਹੰਤਾ ਆਤਮਾ ਪਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਵਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਤਕਲ ਕਾਲ ਕਾ ਕੀ ਆਤਮਾ ਸਾ ਜਬਨ ਕਾਲ ਜੋਗੀ ਸਿਵ ਕੀਓ ਬੇਦਰਾਜ ਧੰਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ नमस्कार है ताहर महाराज मन काल सब जगत बनायो देव दै तज शुभ उपजायो आद अंत एक अवतार सोए गुरु समझै हमारा नमस्कार तिसहि कह मारे सकल प्रजाजन आप सवारे शिव कण कौ शिवगुण सुख दिया सत्रन कौ पदम वद कियो काट-काट के अंतर के जानत भले बुरे की पीर पहचानत चिति ते कुंतर अस्तुला सपर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचाने काट कट के पट पट की जाने जाबुद कर करा कृतारा कर प्रजा धर तब देह पारा जावे आकर करत हो कबहु तुम मैं मिलत देह धर सब हूं जैते बदन श्रेष्ठ सब धारय आप अपने बोझ उचारय तुम सभी तेरे تنराल जानत वेद भेद पर आलम ਨੰਕਾਰ ਨਰਮਕਾਰ ਨਰਲੰਬ ਆਦ ਨੀਲ ਨਾਦ ਸੰਭ ਤਾ ਕਾ ਮੂੜ ਚਾਰਤ ਪੈਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕੋ ਕਿਰਪਾਹਨ ਅਨਮਾਨਤ ਮਹਾਮੂੜ ਕੁਸ਼ ਭੇਦ ਨਾ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨੰਕਾਰ ਕਾ ਚਿਨਤ ਨਹਿ ਪੇਵਿਆ ਪਪਨੇ ਬੁਧ ਹੈ ਜੇਤੀ ਬਰਨਤ ਭਿਨ ਭਿਨ ਤੁਹ ਤੈਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦਯ ਸਜਾ ਪ੍ਰਥਮ ਸੰਸਾਰਾ ਇੱਕੈ ਰੂਪਨ ਉਪਸਰੂਪਾ ਰੰਕ ਪਿਉ ਰਵਖੇ ਭੂਪਾ ਅੰਡਜ ਜਿਹ ਜਸੇ ਤੁਜਕੇ ਨੇ ਉਤਪੁਜ ਖਾਨ ਬਹੁਰ ਰਾਚ ਦੇਨੇ ਕਹਉ ਫੂਲ ਰਾਚਾ ਬੈਠਾ ਕਹਉ ਸੰਮਟ ਪਿਉ ਸ਼ੰਕਰ ਇਕੈਠਾ ਸਿਗਰੇ ਸ੍ਰਿਸ਼ਟ ਦਿਖਾਇਆ ਚੰਪ ਬਿਆਦ ਜੁਗਾਦ ਸਰੂਪ ਸਿਯੰਪ ਬਵ ਰਖਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸ਼ੰਕਰ ਦੁਸ਼ਟ ਜਤੇ ਉਠਵਤ ਉਤਪਾਤਾ सकल मलेश कर रण खाता जे असुर तव सरनी परै तिनके दुष्ट दुख्त है मरे पुर्ख जवन पग परै तिहारे तिनके तुम शंकर सुतार जो कल्को इक बार ते आए है ताके काल निकटन है एह रक्षा होए ताहे सब काला दुष्ट रिष्ट तरह तितकाला ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਤ ਸਿਧ ਕਰਮੋ ਸੁਭ ਹੋਏ ਦੁਸ਼ਟ ਸ਼ਾਸਵ ਸਕੇ ਨ ਕੋਈ ਏਕ ਵਾਰ ਦਿਨ ਤਮੈ ਸੰਸਾਰਾ ਕਾਲ ਪਾਸਤੇ ਤਾਇ ਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤਿਹਾਰੀ ਆਪ ਹਾਥ ਦੇਹੋ ਬਾਰੀ ਸੁਰਵ ਠੌਰ ਮਹੋ ਸਹਾਈ ਦੁਸ਼ਟ ਦੋਖ ਤੇਲੇ ਹ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ हमरे दुष्ट सुपै तुम कब आप हाथ दे मोहिम चाव सुखी बसै मोरो परिवार सेवक सिख सुपै कर तारा मोर अच्छा निज कर दे कर सबैन को आल संगर पूर्ण हो है हमारी आशा तुर पुजन की रह प्यासा तुम्हें शाड़े कोई अवर न त्याऊ जो बर चाहूं सो तुम ते पाऊं सेवक सिख हमारे तारिय है चुन चुन सत्र हमारे मारिय है ਆਪ ਹੱਥ ਦੇ ਮੁਝ ਪਰਿਆ ਮਨ ਕਰ ਕਾ ਤਰਾਸ਼ ਨਿਵਰਿਆ ਹੂੰ ਜੋ ਸੁਦਾ ਹਮਾਰੇ ਪਸਾ ਸ੍ਰੀ ਅਸਤੁਰ ਜੋ ਕਰ ਘਰ ਅਚਾ ਰਾਖ ਲੈ ਹੋ ਮੋ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦਿਨ ਪੰਦ ਦੁਸ਼ਟ ਨੇ ਕਹਿ ਹੰਤਾ ਆਤਮਾ ਪਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਵਜੂ ਅਵਤਾਰਾ ਕਾਲ ਭਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਦੋਂ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੁਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜੈਸ਼ਣ ਉਪਜਾਇਓ ਆਤ ਅੰਤਿ ਕੇ ਅਵਤਾਰਾ ਸੋਏ ਗੁਰੂ ਸਮਝਹਿ ਹਮਾਰਾ ਨਮਸਕਾਰ ਤਿਸ ਹੀ ਕਹ ਹਮਾਰੇ सकल प्रजाजन ने आप सवारी कौ स्वन सुख दिया पद मोह बद किट काट, काट के अंतर की जानत पले बुरे की पीर पछात चीटी ते कुंतर अस्तूला सप्र कृपा दृष्ट कर फूला संतन दुख पाए ते दुखी सुख पाए साधन के सुखी एक एक की पीर पचाने काट कट के पटपट -पट की जाने ਪੰਜਾਬੁ ਤੇ ਕਰ ਕਰਾ ਕਰਿ ਤਾਰਾ ਪ੍ਰਜਾ ਧਰ ਤਬ ਦੇਹ ਪਾਰਾ ਜਾਵੇ ਆਕਰਖ ਕਰਤੋ ਕਬ ਹੂੰ ਤੁਮੈ ਮਿਲਤ ਦੇਹ ਧਰ ਸਭ ਹੂੰ ਜੈਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੇ ਮੂਜ ਉਚਾਰੈ ਤੁਮ ਸਭੇ ਤੇ ਰਹਤਿ ਨਰਾਲਮ ਜਾਣਤ ਬੇਦ ਭੇਤ ਪਰ ਆਲੰ ਨਰੰਕਾਰ ਨਰਮਪਕਾਰ ਨਰਲੰਭ ਆਦ ਨੀਲ ਨਾਦ ਸੰਬਤਾਂ ਕਾ ਮੂਹਣ ਉਚਾਰਤ ਪੈਦਾ ਜਾਕੋ ਭੇਮ ਨ ਪਾਵਤ ਬੇਦਾ ਤਾਂ ਕੋ ਕਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਅਨੰਕਾਰਿਕਾ ਚਿਨਤ ਨਹਿ ਪੇਵਿਆ ਪਪਨੇ ਬੁਧ ਹੈ ਜੇਤੀ ਬਨਨਤ ਭਿਨ ਭਿਨ ਤੁਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨੂਪਸ ਰੂਪਾ ਰੰਕ ਪਿਉ ਰਵਖੇ ਫੂਪਾ अंडज जय जय से तुझके ने उत्पन्न खान भर रट देनी कहूं फूल राजा है बैठा कहूं समट पयो शंकर कैठा शीघ्र सृष्टि देखाए चब बयाद जुगाद स्वरूप श्याम पाव रक्षा मेरी तुम करो सिख उबार अ सिख शंकर दुष्ट जते उठवत उत्पाता उठ ਸਕਲ ਮਲੇਸ਼ ਕਰੋ ਰਣ ਘਾਤਾ ਜਿ ਅਸੁਰ ਤਵ ਸਰਨੀ ਪਰੈ ਤਿਨ ਕੈ ਤੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਭਗ ਪਰੈ ਤਿਹਾਰੇ ਤਿਨ ਕੈ ਤੁਮ ਸੰਕਲਸ ਬਟਾਰੇ ਜੋ ਕਲ ਕੋ ਇਕ ਬਾਰ ਤੈ ਆਇ ਹੈ ਤਾਂਕੇ ਕਾਲ ਨਿਕਟਨ ਹੈ ਐਹ ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਚਰੈ ਤਿਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂਕੇ ਤਾਪ ਤਨਕ ਮੋਹਰ ਹੋ ਰਿਤ ਸਿਧ ਕਰਮੋ ਸੁਭ ਹੋਏ दुष्ट शास्त्र स्वस कह ना कोई एक बार दिन तुम संसारा काल फासते तायो बाराज नर नाम तिहारो कहा दद्द दुष्ट दुख ते रहा खड्ग के त में शरण तिहारी आप हाथ द देहो बारी सर्व तौर महो सहाय दुष्ट दुख ते लेव बचाई सतनाम श्री वाहे गुरु साहिब जी